ਤੇ ਲੋ ਬਈ, ਹੁਣ ਖੇਤਾਂ ਵਿੱਚ ਆ ਗਏ ਆਪਾਂ ਤੇ ਕਰਦੇ ਵੀਡੀਓ ਸ਼ੁਰੂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਵੀ ਬਹੁਤ ਦਿਨਾਂ ਬਾਅਦ ਖੇਤਾਂ ਵਿੱਚ ਆਏ ਆ। ਮੈਂ ਕਿਹਾ ਚਲ ਅੱਜ ਸਵੇਰੇ ਠੰਡਾ ਠੰਡਾ ਅੱਜ ਦੇਖੀਏ ਧਾਨ ਆਪਣੇ ਕਿਹੋ ਜਿਹੇ ਹੋ ਗਏ। ਇੱਧਰ ਮਾਸੜ ਦੇ ਤਾਂ ਐਨ ਪਲੇ ਹੋ ਗਏ। ਆਪਣੇ ਦੇਖੀਏ, ਆਪਣੇ ਆਪਣੇ ਵੀ ਸ਼ਾਇਦ ਹੋ ਗਏ ਥੋੜੇ ਥੋੜੇ, ਬਾਕੀ ਜਾ ਕੇ ਦੇਖਦੇ। ਆਪਣੇ ਵੀ ਹੋਏ ਚੱਲੇ ਬਸ। ਜਿੱਦਾਂ ਧੁੱਪ ਪੈ ਚੱਲੀ ਤੇ ਇਸ ਹਿਸਾਬ ਨਾਲ ਬਸ ਛੇਤੀ ਉਹ ਪੱਕ ਜਾਣੇ। ਮੌਸਮ ਹੋਰੇ ਤਰ੍ਹਾਂ ਦਾ ਹੋਇਆ ਹੋਇਆ, ਬੱਦਲੂ ਬੱਦਲੀ ਜਿਹੇ, ਹੁੰਮਸ ਜਿਹੇ ਵਾਲਾ। ਸੱਤ ਵੱਜ ਗਏ ਨੇ, ਐਨ ਮੌਸਮ ਖਿਲਰ ਜਾਂਦਾ। ਚਲੋ ਚੱਲੀਏ ਫਿਰ ਹੁਣ ਆਪਾਂ ਘਰਾਂ। ਦੇਖੀਏ ਦਿਹਾੜੀ ਵਾਲੇ ਵੀ ਆਉਣੇ ਹੋ ਜਾਂਦੇ ਸੱਤ, ਸਾਢੇ ਸੱਤ ਜਾਂ ਅੱਠ ਵਜੇ ਨੂੰ ਆ ਜਾਂਦੇ ਉਹ ਵੀ। ਤੇ ਲੋ ਬਈ, ਹੁਣ ਆਪਣੇ ਘਰ ਆ ਗਏ। ਹੁਣ ਐਨ ਚੁਗਾਠਾਂ ਲੱਗ ਗਿਆ ਆਪਣੀਆਂ। ਹੁਣ ਪਿਛਲਾ ਕਮਰਾ ਤਾਂ ਮੇਰੇ ਵਾਲਾ ਤਾਂ ਲੱਗ ਰਿਹਾ ਐਨ ਤਿਆਰ ਹੋ ਗਿਆ ਜਿੱਕਣਾ ਫਿਫਟੀ ਫਿਫਟੀ। ਸਾਰੀਆਂ ਕੰਧਾਂ ਚੱਕ ਹੋ ਗਈਆਂ, ਕੱਲਾ ਮੇਨ ਦਰਵਾਜ਼ਾ ਰਹਿ ਗਿਆ ਸੀਗਾ। ਫਿਰ ਹਨੇਰਾ ਹੋ ਗਿਆ ਤਾਂ ਕਹਿੰਦਾ ਐਨ ਪੂਰਾ ਨਾਪ ਹੋਣਾ ਇਹ, ਫੇਰ ਲੱਗਣਾ। ਅੱਜ ਥੱਲੇ ਵਾਲਾ ਕੰਮ ਨਿਬੜ ਗਿਆ ਆਪਣਾ, ਸਮਝ ਲਓ ਦਸ ਪਰਸੈਂਟ ਹੀ ਰਹਿ ਗਿਆ, ਆਹੀ ਕੰਧ ਆ ਬਸ। ਬਾਕੀ ਅੱਜ ਮੌਸਮ ਵੀ ਠੀਕ ਹੈ, ਠੰਡਾ ਜਿਹਾ ਰਵੇ ਮੌਸਮ ਤਾਂ ਕੰਮ ਖਿੱਚ ਹੁੰਦਾ। ਜਿੰਨੀ ਗਰਮੀ ਹੁੰਦੀ ਹੈ ਉਨਾ ਕੰਮ ਲੇਟ ਹੁੰਦਾ ਫਿਰ ਬਈ। ਕੱਲ੍ਹ ਤਾਂ ਗਰਮੀ ਨੇ ਵੱਟੇ ਕੱਢਤੇ, ਇਸ ਟਾਈਮ ਤੇ ਗਰਮੀ ਸ਼ੁਰੂ ਹੋਣ ਲੱਗ ਗਈ ਕੱਲ੍ਹ। ਆਹ ਕਮਰਾ ਵੀ ਐਨ ਆਪਣਾ ਲੱਗਦਾ ਰੈਡੀ ਹੈ। ਹੁਣ ਇੱਧਰ ਤੇ ਕੰਧ ਹੋਈ ਵੀ ਹੈ, ਇੱਕ ਆਹੀ ਇੱਕ ਆਹੀ ਕੰਧ ਰਹਿੰਦੀ ਹੈ ਵੀ ਸਮਝ ਲਓ ਕੰਧੀ ਹੋਈ ਵੀ ਉੱਪਰ ਤੱਕ ਹੋਈ ਵੀ ਜਿਹੜੀ। ਚਲੋ ਦੇਖਦੇ ਵੀ ਅੱਜ ਕੰਮ ਕਿੰਨਾ ਕਰਦੇ। ਚਲੋ ਬਈ, ਜਨਰੇਟਰ ਚੱਲ ਪਿਆ। ਉਹ ਤੇ ਆਪਾਂ ਅੱਜ ਚੱਲੀਏ ਕਾਲਜ। ਅੱਜ ਕੰਮ ਤਾਂ ਹੈ ਨਹੀਂ ਵੈਸੇ ਇੰਨਾ। ਤੇ ਹੁਣ ਤੁਹਾਨੂੰ ਦੁਪਹਿਰ ਤੇ ਆ ਕੇ ਦਿਖਾਉਂਗਾ ਕੰਮ। ਉਹ ਰੇਤਾ ਵੀ ਢੇਰੀ ਲੱਗਦਾ, ਟਰਾਲੀ ਵੀ ਖਾਲੀ ਕਰਤੀ, ਇਹ ਵੀ ਅੱਜ ਸਭ ਵਿੱਚ ਭਰ ਕੇ ਲੈ ਕੇ ਆਉਂਗਾ। ਤੇ ਹੁਣ ਚੱਲੀਏ ਆਪਾਂ ਵੀ ਕਾਲਜ, ਹੁਣ ਆ ਕੇ ਦਿਖਾਵਾਂਗੇ ਕੰਮ ਕਿੰਨਾ ਹੋਇਆ। ਵੀ ਮੈਂ ਕਾਲਜ ਜਾਇਆ ਆ, ਅੱਜ ਥੋੜਾ ਜਿਹਾ ਮੌਸਮ ਠੰਡਾ ਜਿਹਾ ਹੋ ਗਿਆ ਦਿਨ ਵਿੱਚ। ਤੇ ਗੱਡੀ ਅੱਜ ਆਪਾਂ ਨੇ ਇੱਧਰ ਹੀ ਵੜ ਲਈ, ਤੇ ਸ਼ਾਮ ਨੂੰ ਕਿਤੇ ਜਾਣਾ। ਥੋੜੀ ਗੱਡੀ ਗੰਦੀ, ਗੱਡੀ ਵੀ ਧੋਣੀ ਹੈ, ਸਾਫ਼ ਕਰਾਂਗੇ ਇਹਨੂੰ ਸ਼ਾਮ ਨੂੰ। ਤਾਂ ਉੱਧਰ ਜਾ ਕੇ ਦੇਖੀਏ ਕਿੰਨਾ ਕੁ ਕੰਮ ਖਿੱਚਿਆ। ਗੇਟ ਲਾ ਦਈਏ।
ਚਲੋ ਬਈ, ਚਲੋ ਬਈ, ਚਾਹ ਬਣਾ ਕੇ ਚੱਲੇ। ਨਾਲੇ ਮੈਂ ਕੱਪੜੇ ਬਦਲ ਲਏ, ਨਾਲੇ ਚਾਹ ਦਾ ਵੀ ਟਾਈਮ ਹੋ ਗਿਆ। ਤਾਂ ਉੱਧਰ ਹਲੇ ਜਦ ਮਿਸਤਰੀ ਆਏ ਨਹੀਂ ਤੇ ਫਿਰ ਮੈਂ ਵਾਪਸੇ ਮੁੜਿਆ, ਤਾਂ ਮੈਂ ਚੱਲ ਚਾਹ ਹੀ ਲੈ ਕੇ ਜਾਊਂਗਾ ਉੱਧਰ ਨੂੰ ਹੁਣ। ਤੇ ਇਹ ਤੇ ਬਾਅਦ ਕੈਮਰੇ ਵਾਲੇ ਬਾਈ ਨੇ ਵੀ ਆਉਣਾ, ਤੇ ਅੱਜ ਮਿਸਤਰੀ ਵੀ ਇੱਕ ਆਇਆ ਵਾ, ਦੋ ਨਹੀਂ, ਇੱਕ ਮਿਸਤਰੀ ਆਇਆ ਵਾ ਅੱਜ। ਤੇ ਵਿੱਚ ਪਲੰਬਰ ਵਾਲਾ ਵੀ ਆਇਆ ਵਾ, ਤੁਹਾਨੂੰ ਉਹ ਵੀ ਦਿਖਾਉਂਦਾ। ਲੋ ਵੀ ਅੰਦਰ ਪਹੁੰਚ ਗਏ ਤੇ ਇੱਟਾਂ ਵੀ ਸਾਰੀਆਂ ਖਤਮ ਕਰਤੀਆਂ, ਇੱਟਾਂ ਵੀ ਆਣੀਆਂ ਨਵੀਆਂ ਆਪਣੀਆਂ। ਤੇ ਕੈਮਰਾ ਦੇਖਦੇ ਉਹ ਉੱਪਰ ਕਿਸੇ ਕੰਧ 'ਪਾ ਲਾਵਾਂਗੇ ਉਰੇ ਜਾਂ ਉੱਧਰ ਨੂੰ। ਤੇ ਇੱਧਰ ਪੈੜ ਵੀ ਕਰਤੀ ਤੇ ਉੱਪਰ ਕੰਮ ਵੀ ਸ਼ੁਰੂ ਹੋ ਗਿਆ।
ਉਹ ਉਹ ਪਤਲਾ ਹੈ।
ਆਹ ਫਿਟਿੰਗ ਹੋ ਰਹੀ ਬਾਥਰੂਮ ਚ। ਇਹ ਪਹਿਲਾਂ ਹੀ ਹੁੰਦੀ ਐ ਜੀ?
ਹਾਂਜੀ।
ਪਹਿਲਾਂ ਪਹਿਲਾਂ ਹੀ ਹੁੰਦੀ ਸਾਰਾ ਕੁਛ?
ਨਹੀਂ, ਬਾਅਦ ਚ ਵੀ ਹੋ ਜਾਂਦੀ ਵੀਰ ਜੀ, ਪਹਿਲਾਂ ਵੀ ਹੋ ਜਾਂਦੀ ਹੈ।
ਹੈ ਪਹਿਲਾਂ ਕਰ।
ਹੁਣ ਆਪਣੇ ਗਟਕਾ ਪਾਉਣਾ ਨਾ ਅੰਦਰ, ਗਟਕਾ ਪਾਉਣ ਕਰਕੇ ਪਹਿਲਾਂ ਕਰਨੇ ਪੈਣੀ ਸੀ ਆਪਾਂ ਨੂੰ ਜੀ।
ਅੱਛਾ ਜੀ।
ਹਾਂਜੀ, ਨਹੀਂ ਸੀ ਫਿਰ ਪਲਸਤਰ ਤੋਂ ਬਾਅਦ ਵੀ ਕਰ ਦਿੰਦੇ ਜੀ ਅਸੀਂ।
ਅੱਛਾ ਅੱਛਾ ਜੀ।
ਹਾਂਜੀ।
ਉਹ ਪਹਿਲਾਂ ਹੀ ਠੀਕ ਹੈ ਮੈਂ ਕਹਿੰਦਾ ਨਾ।
ਪਹਿਲਾਂ ਵੀ ਠੀਕ ਹੈ ਜੀ, ਜੇ ਗਟਕਾ ਪਾਉਣਾ। ਹਾਂਜੀ।
ਹਾਂ, ਪਕੜ ਹੀ ਬਣ ਜਾਂਦੀ ਫਿਰ ਨਾਲ।
ਹਾਂਜੀ ਹਾਂਜੀ।
ਇਹਦਾ ਇਹਦਾ ਹੋ ਗਿਆ ਡਨ ਪੂਰਾ ਹੀ।
ਹਾਂਜੀ ਵੀਰ ਜੀ, ਇਹਦੇ ਤਾਂ ਹੋ ਗਿਆ ਇੱਧਰ ਇੱਧਰ ਦੇ ਬਾਥਰੂਮ 'ਚ ਲੱਗੇ ਹੋਏ ਆ ਜੀ।
ਟੁੱਟੀਆਂ ਤਾਂ ਉਦਣੇ ਕੱਢੂਗੇ ਨਾ ਲੈਂਟਰ ਦੇ ਬਾਅਦ।
ਹਾਂਜੀ। ਹਾਂਜੀ ਹਾਂਜੀ।
ਉਹ ਕਮਰੇ ਤੋਂ ਹੁੰਦਾ ਆਹ ਵੀ ਹੋ ਗਿਆ ਐਨ।
ਉਹ ਕਹਿੰਦਾ ਘੱਟ ਨਹੀਂ ਹੈਗੀ। ਮੈਂ ਇੱਕ ਤੱਕ ਲਿਆਈ ਇੱਕ ਤੱਕ।
ਪੈੜ ਨਾਲੇ ਦੂਈ ਕਹਿੰਦੇ ਤੇ ਦੂਈ ਪੈੜ ਕਹਿੰਦੇ ਤੇ।
ਹਾਂਜੀ। ਨਾ ਨਾ ਵੀਰੇ, ਤੇਰੀ ਪੈੜ ਕੰਧਾਂ ਪਰ ਆ ਗਈ ਇਹ।
ਉਹ ਕਿੱਥੇ ਲੋਟ ਆਉਣੀ ਸੀ?
ਹਾਂ ਹਾਂ, ਇਹ ਠੀਕ ਹੈ।
ਉਹ ਤੇ ਲੋਟ ਆਉਣੀ ਹੈਗੀ। ਇਹ ਹੁਣ ਆਖਰੇ ਪੈਪ ਆ ਲੰਬੇ ਆ, ਐਂਗਲ ਆ।
ਉਹ ਸਿੱਧੀ ਕੰਧ ਵਾਸਤੇ ਆ ਵੀ ਪਲਾਸਟਰ ਪਲੂਸਟਰ ਕਰਨਾ।
ਬਸ ਸਿੱਧੀ ਕੰਧ ਵਾ, ਠੀਕ ਆ।
ਇਹ ਅਸੀਂ ਕੰਧਾਂ ਪਰ ਹੀ ਰੱਖਣੀ ਪੈੜ ਤੇਰੀ ਇਹ।
ਅੱਛਾ ਅੱਛਾ,
ਬੱਲੀ ਨਹੀਂ ਕਰਨੀ, ਆਹ ਆਹ ਲਾਉਣੇ ਤੁੱਕੇ ਲਾਉਣੇ ਬਸ ਥੱਲੇ।
ਠੀਕ ਆ।
ਇਹ ਜਿਹੜੀ ਪੈੜ ਦਬੇ ਨਾ।
ਹਾਂਜੀ ਹਾਂਜੀ।
ਉਹਨੇ ਟੋਏ ਕਿੱਥੇ ਨਿਕਲਦੇ, ਉਹਦੇ ਥੱਲੇ ਇੰਨੀ ਤਾਂ ਕੰਕਰੀਟ ਹੈਗੀ ਯਾਰ।
ਨਾ, ਥੱਲੇ ਨਹੀਂ ਟੋਏ ਨਿਕਲਣੇ ਹੁਣ, ਜਮੇ ਗਿਆ ਆਪਣਾ ਐਂ ਖੜ ਜਾਣਾ।
ਇਹ ਅਸੀਂ ਇੱਥੇ ਚੱਕ ਲਈ ਨਹੀਂ ਹੁਣ ਇਹ। ਇੱਟ ਰੱਖਿਓ ਬਾਈ ਜੀ ਯਾਰ। ਇਹਦਾ ਵੀਰੇ ਲੋਟ ਕਰਿਆ ਕੰਮ ਅਸੀਂ।
ਹਾਂਜੀ ਹਾਂਜੀ।
ਇਹਦਾ ਖਰਚਾ ਵੀ ਵੱਧ ਤੁਹਾਨੂੰ।
ਉਹਦਾ ਉਹਦਾ ਰੈਡੀਮੇਡ ਪੈਡ ਦਾ ਇਹਦਾ ਠੀਕ ਹੈ।
ਇਹਦਾ ਖਰਚਾ ਵੱਧ ਤਾ। ਹੂੰ। ਹਾਂ। ਇਹ ਤਾਂ ਆਪਣੇ ਦੋ ਪੈਪ ਆ, ਇੱਕ ਆਪਣਾ ਐਂਗਲ, ਇੱਕ ਦਾ ਖਰਚਾ ਫੱਟਿਆਂ ਦਾ ਖਰਚਾ ਬਸ।
ਹਾਂਜੀ ਹਾਂਜੀ।
ਜਿਹੜੀ ਨਹੀਂ ਬਾਬੇ ਇੱਕ
ਆ ਮੋਟੀ ਜਿਹੀ ਫੜਾ ਦੇ ਮੂਹਰੇ ਪਈ।
ਆ ਜਿਹੜੀ ਮੂਹਰੇ ਕੋਈ ਫੜਾ ਦੇ।
ਇਹ ਕਿਤੇ ਬੀਮ ਤੱਕ ਜਾਉਂਗੀ ਨਾ ਹੁਣੀ?
ਹਾਂਜੀ ਹਾਂ।
ਉਹ ਬੀਮ ਜਿਹੜਾ ਪੈਣਾ ਉੱਪਰ
ਤੱਕ ਉਹ ਤੱਕ ਦੇ ਬਰਾਬਰ ਜਾਣੀ ਜੀ ਇਹ।
ਟਾਕੀ ਦੇ ਬੀਮ ਤੱਕ।
ਹੂੰ।
ਅੱਜ ਅਸੀਂ ਅੱਧੇ ਬੰਦੇ ਕੱਢਤੇ। ਕੀ ਕੰਮ ਤਾਂ ਹੁਣ ਹੈ ਨਹੀਂ, ਭਰਤ ਦੇ ਕੰਮ ਤਾਂ ਭਰਤ ਦਾ ਕੰਮ ਹੁਣ ਖਤਮ ਹੋ ਗਿਆ। ਹੁਣ ਕੰਧਾਂ ਪਰ ਇੱਟਾਂ ਉੱਟੇ ਢੋਣੀਆਂ, ਇੱਟਾਂ ਸਾਡੇ ਬੰਦੇ ਹੈਗੇ ਆ। ਅੱਜ ਠੀਕ ਹੋ ਗਿਆ ਤਾਂ ਮੌਸਮ, ਫਿਰ ਸ਼ਾਮ ਨੂੰ ਫੇਰ ਗਰਮੀ ਹੋ ਗਈ ਹੈ।
ਹਾਂ, ਬਹੁਤ ਨਾ ਸਵੇਰੇ ਸਵੇਰੇ ਠੀਕ ਹੀ ਰਿਹਾ ਮੌਸਮ।
ਦੁਪਹਿਰ ਤੋਂ ਬਾਅਦ ਹੋਈ ਹੈ।
ਹਾਂ,
ਬੱਦਲ ਜਾ ਕੇ ਘੁੰਮ ਕੇ ਲੰਘ ਗਿਆ। ਮੈਂ ਚੱਲ ਥੋੜਾ ਛਿੱਟਾ ਜਿਹਾ ਕਰੂੰਗਾ,
ਥੋੜਾ ਬੜਾ ਆ ਜਾਵੇ ਠੀਕ ਆ, ਜ਼ਿਆਦਾ ਨਾ ਆਵੇ।
ਠੀਕ ਜ਼ਿਆਦਾ ਨਾ ਆਵੇ, ਮੌਸਮ ਹੀ ਠੰਡਾ ਰੱਖ ਲਵੇ, ਉਹੀ ਬਹੁਤ ਹੈ।
ਹਾਂ, ਹੁਣ ਪੱਕੀ ਫਸਲ ਨੁਕਸਾਨ ਹੋਣਗੇ।
ਹਾਂਜੀ ਹਾਂਜੀ ਹਾਂਜੀ।
ਸਾਡਾ ਕਾਬੂ ਗਿਆ ਹੋਇਆ।
ਨਹੀਂ, ਸਾਡੇ ਉਧਰ ਤਾਂ ਮੀਂਹ ਬਹੁਤ ਪਿਆ।
ਹਾਂ,
ਤੁਹਾਡੇ ਕਿਹੜੀ ਤਾਂ
ਬਹੁਤ
ਯੂਪੀ 'ਚ?
ਪੈ ਗਈ ਆ ਫਿਰ।
ਬਿਹਾਰ ਤੇ ਕਰਤਾ ਪੱਧਰਾ ਇੱਕ ਵਾਰੀ, ਇੱਕ ਵਾਰੀ ਪੱਧਰਾ ਕਰਤਾ।
ਅੱਛਾ, ਬਿਹਾਰ 'ਚ। ਉਹ ਬਿਹਾਰ ਤੇ ਇੱਧਰ ਇੱਧਰ ਨੂੰ ਆ ਰਿਹਾ ਮੀਂਹ ਕਰਤਾ।
ਉਧਰ ਹਜੇ ਜੀਰੀ ਨਿਸਰੀ ਵੀ ਨਹੀਂ।
ਅੱਛਾ ਅੱਛਾ, ਨਿਸਰੀ ਨਹੀਂ ਤੁਹਾਡੇ, ਸਾਡੇ ਕਹਿੰਦਾ ਨਿਸਰ ਗਈ
ਹਾਂ, ਹੋਰ ਸੱਤਾਂ ਅੱਠਾਂ ਦਿਨਾਂ ਨੂੰ ਨਿਸਰਨ ਲੱਗ ਜੂ।
ਉਧਰ ਤੇ ਫਿਰ ਆਪਣੇ ਕਹਿੰਦੇ ਮੀਂਹ ਆ ਰਿਹਾ ਫਿਰ ਉਹ ਉਨੱਤੀ ਤੀਹ ਤੱਕ ਪਾਉਂਗਾ ਫਿਰ।
ਨਹੀਂ, ਆ ਆ ਜਿਹੜਾ ਲਛੱਤਰ ਆ ਨਾ, ਇਹ ਲਛੱਤਰ ਹੁੰਦਾ ਇੱਕ, ਇਹ ਕੱਲ ਤੋਂ ਸ਼ੁਰੂ ਹੋ ਗਿਆ।
ਹਾਂਜੀ। ਹਾਂ,
ਇਹ ਪੈਂਦਾ ਹੀ ਪੈਂਦਾ ਇੱਕ ਵਾਰੀ ਆਪਣੇ ਦਸਹਿਰਾ ਦੇ ਲੱਗੇ ਜਾ ਕੇ ਪਊਗਾ ਪੈਂਦਾ ਨਾ।
ਹੂੰ, ਪੈਂਦਾ ਹੀ ਪੈਂਦਾ।
ਹਾਂ,
ਆਪਣਾ ਕੱਲ ਨੂੰ ਤੀਹ ਚਾਲੀ ਪਰਸੈਂਟ ਦੱਸਦੇ ਆ।
ਕੱਲ੍ਹ ਦੱਸਿਆ ਵਾ ਖਾਸਾ ਅਠਾਈ ਉਨੱਤੀ ਨੂੰ ਆ।
ਤੀਹ ਚਾਲੀ
ਬਾਬਾ ਬਚਾ ਲਿਓ।
ਤੇ ਬਾਬੇ ਨੂੰ ਪਹਿਲੇ ਲੁਕੋ ਲੈਣਾ ਸੀ।
ਹਾਂ ਠੀਕ।
ਬਸ ਇਹਦੀ ਜੁੱਗੀ ਤਿਆਰ ਹੋ ਜਾਣੀ ਹੁਣ।
ਹਾਂ
ਆਂਡੇ ਪਕੌੜੇ, ਮੀਟ ਪਕੌੜੇ, ਮੱਛੀ ਪਕੌੜਾ
ਹਾਂ, ਸਿਆਲ ਸਿਆਲ।
ਸਿਆਲ ਸਿਆਲ।
ਚੱਲੋਗੇ ਸਿਆਲ ਸਿਆਲ।
ਹੂੰ,
ਫਿਰ ਤੁਸੀਂ ਲੱਭਣਾ ਇਹਨੂੰ।
ਤੁਸੀਂ ਲੱਭਣਾ, ਇਹ ਲੱਭਣਾ ਨਹੀਂ।
ਨਾ ਅਸੀਂ ਤਾਂ ਉੱਥੇ ਪਹੁੰਚਦੇ ਰਹਿਣਾ ਸ਼ਾਮ ਨੂੰ ਪੌਆ ਲੈ ਕੇ।
ਹੂੰ,
ਚਲੋ ਚਲੋ ਥੱਲੇ, ਚਲੋ ਥੱਲੇ ਚਲੋ।
ਠੀਕ ਠੀਕ। ਦਿਲ ਚੰਦ ਵੀ ਪਾਣੀ ਲਿਆਇਆ।
ਕਿੱਥੇ ਰੱਖੀ ਬਾਬੇ?
ਮੈਂ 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 ਹੋਰੇ।
ਉਹ ਥੱਲੇ ਲੈ ਚੱਲ ਯਾਰ। ਉਹ ਇੱਥੇ ਨਹੀਂ, ਇੱਥੇ ਇੱਟਾਂ ਗੇਰਨਾ ਵਾ।
ਥੱਲੇ ਇੱਥੇ ਨਹੀਂ ਕਰਨਾ ਉਧਰ।
ਇੱਥੇ ਇੱਟਾਂ ਘੇਰਨੀ, ਇੱਟਾਂ ਹੋਰ ਹੋਣੀ ਵਾਲੀ ਅੱਜ, ਇੱਟਾਂ ਹੀ ਇੱਟਾਂ ਕਰ ਦੇਣੀ ਤੁਹਾਡੇ ਕੋਲ
ਕਦੋਂ ਕੁ ਤਾਂ ਆਉਂਗੇ ਇੱਟਾਂ, ਕਦੋਂ ਕੁ ਤੱਕ ਆਉਂਗੇ?
ਹੈ। ਆ ਤੁਹਾਡੀ ਮੁੱਕੇ ਤੇ ਇੱਟਾਂ ਆ ਗਈਆਂ ਬਸ,
ਵਾਹ, ਇਹ ਤੇ ਮੁੱਕੀ ਆ।
ਫਿਰ ਮੰਗਾ ਲੈਂਦੇ ਫੋਨ ਕਰਕੇ।
ਨਹੀਂ ਆਉਣ ਵਾਲਾ ਹੈ। ਡੇਢ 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 ਸੌ ਇੱਟਾਂ ਹੈ ਕੱਲੇ ਕੱਲੇ ਬੰਦਿਆਂ ਦੇ ਹੀ ਆ।
ਆਉਣ ਵਾਲਾ ਹੈ। ਅੱਛਾ ਅੱਛਾ।
ਦੋ ਅਸੀਂ ਲੱਗੇ ਹੋਏ ਆ।
ਹੂੰ, ਤੇ ਚਾਹ ਪੀ ਲਵੇ, ਫੇਰ ਤੁਹਾਨੂੰ ਕੰਮ ਦਿਖਾਉਂਦੇ ਆ। ਅੱਜ ਆਹ ਕੰਧ ਖਿੱਚੂਗੇ ਸਾਰੀ ਉਹ ਉੱਪਰ ਤੱਕ, ਬੀਮਾਂ ਤੱਕ, ਫਿਰ ਇੱਧਰ ਆਣਾ, ਫਿਰ ਆਹ ਕੰਧ ਖਿੱਚਾਂਗੇ, ਇੱਦਾਂ ਇੱਦਾਂ ਚੱਲੀ ਜਾਣਾ। ਹੁਣ ਥੱਲੇ ਵਾਲਾ ਕੰਮ ਅੱਜ ਪਿਛਲਾ ਉਹ ਬਾਥਰੂਮ ਦਾ ਵੀ ਨਿਬੜ ਗਿਆ ਤੇ ਆਹ ਕੰਧ ਰਹਿੰਦੀ ਏ, ਦੂਏ ਮਿਸਤਰੀ ਆਏ ਤੇ ਕਰ ਹੋਣਾ, ਕਿਉਂਕਿ ਇਹਦਾ ਲੈਵਲ ਕੱਢਣਾ ਐਨ ਪ੍ਰੋਪਰ। ਫਿਰ ਇਹਨੇ ਅੱਜ ਮਿਸਤਰੀ ਉਹ ਆਇਆ ਨਹੀਂ, ਇੱਕ ਮਿਸਤਰੀ, ਤੇ ਜਦੋਂ ਇਹਨਾਂ ਨੇ ਆਹ ਕੰਧ ਖਿੱਚਣੀ ਸ਼ੁਰੂ ਕਰਤੀ ਉੱਪਰ ਨੂੰ, ਕੰਧ ਉਹ ਬੀਮ ਤੱਕ ਨਾ ਉਹਦੇ ਉੱਪਰ ਤੱਕ ਜਾਣੀ, ਆਪਣੀ ਚੁਗਾਠ ਤੇ ਉੱਪਰ ਤੱਕ, ਪਰ ਉੱਤੇ ਕੜਾ ਘੁੰਮੂਗਾ ਉਹਦੇ ਉੱਪਰ।
ਤੇ ਹੁਣ ਕੈਮਰੇ ਵਾਲੇ ਬਾਈ ਨੇ ਵੀ ਆਉਣਾ, ਉਹ ਦਿਖਾਵਾਂਗੇ ਤੁਹਾਨੂੰ। ਤੇ ਇੱਧਰ ਉਹ ਪਲੰਬਰ ਦਾ ਕੰਮ ਵੀ ਨਿਬੜਨੇ ਵਾਲਾ। ਉਹ ਬਈ ਕੈਮਰੇ ਵਾਲੇ ਬਾਈ ਵੀ ਆ ਕੇ ਸਮਾਨ ਕੱਢ ਲਿਆ ਆਪਾਂ ਨੇ ਸਾਰਾ, ਉਹ ਤਾਰ ਕੱਢਤੀ ਉਹਨਾਂ ਨੇ ਉੱਧਰ ਤੇ। ਹੁਣ ਦੋਹਾਂ 'ਚ ਦੇਖਦੇ ਕਿਹੜਾ ਕੈਮਰਾ ਸਹੀ, ਉਹ ਲਾ ਦਾਂਗੇ। ਮੇਰੇ ਹਿਸਾਬ ਨਾਲ ਆਹ ਕੈਮਰਾ ਠੀਕ ਹੈ, ਇਹ ਨਵਾਂ ਲਿਆਂਦਾ ਸੀਗਾ, ਇਹ ਲਾ ਦੇਣਾ ਆਪਾਂ ਨੇ ਉੱਧਰ। ਇਹ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ ਤਾਂ ਇਹ ਹੁਣ ਕੇ ਲਾਇਆ ਤਾਂ ਇਹ ਮੰਮੀ ਹੁਣੇ ਲਾਇਆ ਤਾਂ ਨਾ ਮੰਮੀ, ਦੋ ਕੁ ਮਹੀਨੇ ਹੋਏ ਤੇ ਸ਼ਾਇਦ ਮਹੀਨਾ ਕੇ ਉਹਨੂੰ ਹੋ ਗਏ ਦੋ ਤਿੰਨ ਸਾਲ ਉਹਨੂੰ। ਇਹੀ ਲਾਵਾਂਗੇ ਹੁਣ ਉੱਧਰ ਦੇਖਦੇ। ਚਲੋ ਵੀ ਉਹ ਕੰਧ ਉਹ ਤੱਕ ਹੋਊਗੀ ਤੇ ਉਹ ਉੱਧਰ ਕੈਮਰੇ ਵਾਲੇ ਲਈ ਕੈਮਰਾ ਲੈ ਕੇ ਚੱਲੀਏ ਕੋਲ ਨੂੰ। ਇੱਟਾਂ ਵਾਲੇ ਬਾਈ ਵੀ ਆ ਗਏ, ਇੱਟਾਂ ਲੈ ਚੱਲਿਆ ਸਾਰੀਆਂ।
ਆਣੀ ਨਹੀਂ।
ਆਹ ਐਂਗਲ ਤੋਂ ਕੈਮਰਾ ਲੱਗਣਾ ਹੈ,
ਇੱਥੋਂ ਦਾ
ਉਹਦਾ ਸਾਰਾ ਕਵਰ ਹੋ ਜਾਣਾ
ਇਦਾਂ ਹੀ ਦਿਖੂਗਾ ਜਿੱਦਾਂ ਫੋਨ ਦਿਖਦਾ ਹੈ।
ਏਦਾਂ, ਰਾਤ ਨੂੰ ਵੀ ਏਦਾਂ ਹੀ।
ਹਾਂ।
ਪਲੱਗ ਮੰਗਾਇਆ ਡਰਿਲ ਨੂੰ, ਪਹੁੰਚ ਜੂਗਾ ਇਹਦੇ ਨਾਲ ਪਲੱਗ ਹੀ।
ਪਹੁੰਚ ਲਾ ਪੰਜਾਹ ਫਿਰ। ਉਹੀ ਤਾਰ ਇੱਥੇ ਨੂੰ ਪਾ ਕੇ ਦੂਆ ਵੀ ਚੱਲ ਜਾਣਾ।
ਦੂਆ ਕੈਮਰੇ
ਦੂਆ ਜੇ ਬਾਹਰ ਨੂੰ ਲਾਣਾ ਹੋਇਆ।
ਠੀਕ।
ਜਿਹੜਾ ਦੇ ਨਾਲ ਦੂਜਾ ਨਹੀਂ ਹੈਗਾ।
ਹਾਂਜੀ ਹਾਂਜੀ, ਉਹਨੂੰ ਟਾਈਮ ਹੋ ਗਿਆ ਖਾਸਾ।
ਕੁਆਲਿਟੀ ਨੂੰ ਕੁਝ ਨਹੀਂ ਹੁੰਦਾ ਹੈਗਾ, ਟਾਈਮ ਦਾ ਕੋਈ ਰੌਲਾ ਨਹੀਂ।
ਇੱਧਰ ਕਲੈਂਚ ਵੀਹ ਇੱਟਾਂ ਲੱਗਦੀਆਂ, ਵੀਹ ਵੀਹ ਚਾਲੀ ਅੱਸੀ ਹੋ ਗਈਆਂ। ਚਣੀ ਰਹਿ ਗਏ ਨੇ, ਇੱਕ ਸੌ ਵੀਹ ਹੋ ਗਿਆ, ਵੀਹ ਇੱਕ ਸੌ ਵੀਹ ਦੇ ਉੱਪਰ ਚੱਲ ਆ। ਚੱਠੇ ਹੁੰਦੀ ਆ, ਹਜ਼ਾਰ ਦੇ ਕਰੀਬ ਇੱਟਾਂ ਹੋਊਗੀ। ਮੰਮੀ ਨੂੰ ਮੌਜ ਹੋ ਗਈ, ਐਨ ਦਿਖ ਰਿਹਾ ਹੁਣ ਕੱਲੀ ਕੱਲੀ ਚੀਜ਼ ਦਿਖਦੀ ਹੈ ਨਾ ਮੰਮੀ।
ਤਾਂ ਲੱਗਦਾ ਰਹੂਗਾ।
ਹਾਂਜੀ, ਤੇ ਚੱਲੀਏ ਬਈ ਉੱਧਰ ਕੰਮ ਕਰਾਈਏ ਹੁਣ। ਮੌਸਮ ਠੰਡਾ ਹੋ ਗਿਆ। ਅੱਜ ਮਿਸਤਰੀ ਨੇ ਕੰਮ ਘੱਟੇ ਕਰਿਆ, ਇੱਕ ਮਿਸਤਰੀ ਕਰਕੇ ਥੋੜਾ ਘੱਟੇ ਹੁੰਦਾ ਨਾ।
ਅੱਜ ਨੇ ਕਰਿਆ ਉਹਨੇ, ਇੱਕ ਲਾਈਨ ਕਰੀ ਉਹਨੇ ਅੱਜ।
ਹਾਂ, ਚਲੋ ਚੱਲੀਏ ਹੁਣ ਉੱਧਰ ਦੇਖੀਏ। ਕੈਮਰਾ ਆਪਣਾ ਲੱਗ ਗਿਆ ਹੁਣ, ਇੱਧਰ ਬੈਠੇ ਨੂੰ ਸਾਰਾ ਕੁਝ ਦਿਖਦਾ ਰਹੂੰਗਾ। ਪਲੰਬਰ ਦਾ ਕੰਮ ਹੋ ਗਿਆ ਵੀ ਖਤਮ, ਉਹ ਕੰਧ ਵੀ ਹੋ ਗਈ ਖਤਮ ਉੱਧਰ। ਹਾਂ, ਕੰਧ ਸ਼ੁਰੂ ਹੋ ਗਈ ਹੁਣ। ਕਟਰ ਵਾਲਾ ਬੰਦਾ ਨਵਾਂ ਆ ਗਿਆ, ਆਉਂਦੀ ਐ ਨਾ ਕੱਟਣੀ।
ਹਾਂਜੀ, ਇਹ ਤਾਂ ਸਕੈਟਰ ਸਰਵਿਸ ਹੈ।
ਉਹ ਬੱਲੇ, ਐਡਵਾਂਸ ਕੱਟ ਕੇ ਰੱਖਦਾ। ਠੀਕ ਹੈ।
ਇਹ
ਹੈ
ਇਹ ਤੇਜ਼ ਆ, ਇਹਨੇ ਇਹਨੇ ਸਮਾਨ ਪੂਰਾ ਕਰਕੇ ਰੱਖਣਾ ਇਹਨੇ।
ਹੂੰ ਉਹ ਤਾਂ ਨਹੀਂ ਕੱਟ ਕੇ ਰੱਖ ਲਿਆ ਇਹਨੇ,
ਸੀਮਿੰਟ ਵੀ ਲਾ ਕੇ ਦਿੰਦਾ ਇਹ,
ਰੋਕੇ ਜਾਣਾ
ਇਹ ਸੀਮਿੰਟ ਵੀ ਲਾ ਕੇ ਦਿੰਦਾ, ਇਹ ਮਾਲ ਵੀ ਵੱਧ ਵੱਢਿਆ ਪਿਆ ਇਹਨੇ।
ਆ, ਵੱਢ ਕੇ ਪਹਿਲਾਂ ਹੀ ਰੱਖਿਆ ਵਾ।
ਹਾਂਜੀ ਹਾਂਜੀ।
ਐਡਵਾਂਸ ਕੰਮ ਹੈ ਇਹਦਾ ਬਾਈ ਤਾਂ। ਡੇਲੀ ਸਾਰਾ ਕੱਟ ਕੇ ਰੱਖ ਲਈ ਇਹਨੇ, ਇਹ ਕੰਮ ਰੁਕੇ ਨਾ।
ਪੂਰੇ ਐਡਵਾਂਸ। ਹਾਂਜੀ।
ਠੀਕ ਹੈ ਠੀਕ ਹੈ, ਲੱਗ ਜਾ ਲੱਗ ਜਾ।
ਹਾਂ।
ਇੱਟ ਤਾਂ ਸਵੇਰੇ ਆਉਂਗੀ ਹੁਣ।
ਸਵੇਰੇ
ਹਾਂਜੀ, ਸਾਢੇ ਅੱਠ ਵਜੇ ਆ ਜਾਣੀ। ਆਪਣਾ ਆਹ ਪੱਕਾ ਹੋ ਜਾਊਗਾ ਨਾ, ਫਿਰ ਟੁੱਟੂਗਾ ਨਹੀਂ। ਸਵੇਰੇ ਗਟਰ ਲਾ ਕੇ ਟਰਾਲੀ ਵੜੀ ਦੀ ਅੰਦਰ ਹੀ।
ਨਾ, ਉਹ ਗਾਡਰ ਨਾਲੀਆਂ 'ਚ ਲਾਉਣ ਨੂੰ ਲੈ ਗਏ, ਨਾਲੀਆਂ 'ਚ ਸੈੱਟ, ਨਾਲੀਆਂ ਬੰਦ ਹੋ ਜਾਣੀਆਂ ਇੱਟਾਂ ਲਾਏ ਤੇ।
ਹਾਂ, ਏਦਾਂ ਹੀ ਵੜ ਗਈ। ਹਾਂ, ਹਾਂਜੀ ਹਾਂਜੀ।
ਫਿਰ
ਬਸ ਠੋਕਰ ਬਚਾ ਲੈਣੀ ਆਪਾਂ ਨੇ।
ਹੋਰ
ਇਹ ਸੀਮਿੰਟ ਥ੍ਰੈਸ਼ਰ ਵਾਲੇ ਜੰਮ ਜਾਂਦੇ ਆ ਨਾ, ਜਮੀ ਪਿਆ ਉਰੇ, ਐਨ ਠੋਸ ਹੋਇਆ ਹੋਇਆ ਨਾ, ਪਾਣੀ ਪੂਣੀ ਲਾ ਕੇ ਐਨ ਠੋਸ ਹੋ ਜਾਣਾ ਨਾ।
ਇੱਦਾਂ ਹੀ ਜਾਂਦਾ। ਹਾਂ, ਰੋਜ਼ ਪਾਣੀ ਲਾਈ ਜਾਈ।
ਹਾਂ, ਉਹ ਵੀ ਵਿੱਚ ਸੀਮਿੰਟ ਗਿਰਿਆ ਹੋਇਆ ਇਹਦੇ ਪਰ ਹੈ।
ਚੱਲ ਅਸੀਂ ਆਪ ਲਾ ਦਿਆ ਕਰਾਂਗੇ, ਵੱਧ ਘੱਟ ਦੇਖੂੰਗਾ ਮੈਂ ਲਾ ਦੂੰਗਾ ਬਾਲਟੀਆਂ ਗੈਲ।
ਹੂੰ ਹਾਂਜੀ ਹਾਂਜੀ। ਜਿਹੜੇ ਟਾਈਮ ਮੌਸਮ ਠੰਡਾ ਚਾਹੀਦਾ ਉਹ ਟਾਈਮ ਹੁੰਦਾ ਨਹੀਂ, ਛੁੱਟੀ ਵਾਲਾ ਟਾਈਮ ਠੰਡਾ ਹੋ ਗਿਆ।
ਹਾਂ,
ਹਾਂ, ਪਛਾਣੇ ਨਹੀਂ ਹੁੰਦਾ ਤੂੰ, ਲਿਪਟਿਆ ਪੂਰਾ
ਕੋਈ ਨਹੀਂ, ਲੱਗ ਗਿਆ ਕਮਰਾ।
ਹੈ।
कम यार तो एक गया काम करेगा वो भी देखेगा, नहीं करेगा वो भी देखेगा।
ਹੂੰ
क्या हो गया <laughs> कम आ गया।
ਕੈਮਰਾ ਲੱਗ ਗਿਆ, ਸਭ ਨੋਟ ਹੋ ਗਿਆ, ਕਿਤਨੇ ਕਿਸਨਾ ਕਿਸਨੇ ਕਿਤਨਾ ਕੰਮ ਕਰਿਆ, ਕਿਸਨੇ ਕਿਤਨਾ।
हाँ, वो नोट हो जाएगा।
ਹਾਂਜੀ
ਕਮਰਾ ਕਾ ਸੀਨ ਦਿਖਾਓ, ਕਹਾਂ ਤੱਕ ਕਮਰਾ ਕਾ ਸੀਨ ਦਿਖਾਓ, ਕਹਾਂ ਤੱਕ ਦਿਖਾਓ?
ਹੈ, ਸਭ ਦਿਖਤਾ ਹੈ ਇਸਮੇਂ। ਬਸ ਤੂੰ ਖੜਾ ਵੀ ਦਿਖਦਾ ਹੈ ਨਾ, ਦਿਖਦਾ ਹੁਣ ਸਾਰਾ, ਤੂੰ ਵੀ ਖੜਾ ਦਿਖਦਾ।
हाँ तो हाँ हाँ देखता तो है। हाँ जी, देखता है जी, बहुत
ਹੂੰ
ਅਸੀਂ ਤੇ ਫੇਰ ਵੀ ਬੈਠ ਕੇ ਰਹਿਣਾ, ਅਸੀਂ ਤਾਂ ਬੈਠ ਬੈਠ ਕੇ ਕੰਮ ਕਰਨਾ।
ਹੈ ਤਿੰਨ ਸੌ ਤੀਹ।
ਥੋੜਾ ਜਿਹਾ ਨਾ ਵੀ ਇਹ ਇੰਨਾ ਕੁ ਹੋ ਸਕਦਾ, ਇੰਨਾ ਕੁ ਮੂਹਰੇ ਕਵਰ ਹੋ ਜਾਊਗਾ ਉਹ ਸੜਕ ਤੱਕ ਨੂੰ।
ਹਾਂਜੀ, ਉਹੀ ਕਿਹਾ ਤਾਂ ਮੈਂ ਥੋੜਾ ਜਿਹਾ।
ਹਾਂ, ਥੋੜਾ ਇੱਧਰ ਕਰਕੇ ਇੱਧਰ ਕੰਧ ਆਪਣੀ ਦਿਖਾਉਣ ਦੀ ਲੋੜ ਹੀ ਨਹੀਂ ਹੈਗੀ।
ਬਹਿ ਗਏ।
ਇੰਨਾ
ਹਾਂਜੀ।
ਹਾਂ, ਭਲੇ
ਕਵਰ ਸੜਕ ਦਾ ਮੂਹਰੇ ਕਵਰ ਹੋ ਜਾਣਾ ਫਿਰ ਫੋਨ
ਹੂੰ।
ਜੇ ਉਹ ਆਗੂ ਨੂੰ ਕਰ ਲਈ।
ਲੰਘਿਆ ਮੂਹਰੇ ਤੇ।
ਦੇ ਲੈਂਟਰ ਪੇ ਤੋਂ ਬਾਅਦ ਕਰ ਲਾਂਗੇ।
ਯਾਰ ਇੱਥੇ ਮੋਬਾਈਲ ਪਰ ਹੈ ਲੈਂਟਰ ਪੇ ਕਰ ਲਾਂਗੇ ਫਿਰ ਫਿਰ ਆਪਾਂ ਇੱਧਰ ਅੱਧਾ ਇੱਧਰ ਅੱਧਾ ਇੱਧਰ ਕਰ ਲਾਂਗੇ।
ਹਾਂਜੀ। ਹੂੰ।
ਇਹਨੂੰ ਪੱਧਰਾ ਕਰੋ ਹੁਣ ਐਨ ਯਾਰ।
ਗਾਡਰ ਲੋਟ ਨਹੀਂ ਇਸ ਵਾਰੀ?
ਗਾਡਰ ਨਹੀਂ ਲੋਟ ਆਉਣਾ।
ਹਾਂ।
ਗਾੜੋ ਥੱਲੇ ਪਾਵਾਂਗੇ ਕੱਲ ਨੂੰ, ਹੁਣ ਪਾਣੀ ਰੁਕ ਜਾਣਾ ਨਾ।
ਹਾਂਜੀ।
ਇਹ- ਇਹਦੀ ਫੇਰ ਜਾਣਾ ਆਹ ਇਹਦਾ ਫਿਰ ਦਰਵਾਜ਼ਾ ਨਹੀਂ ਲੱਗਣਾ ਹੈਗਾ, ਆਹ ਫੇਰ ਜਾਣਾ ਆਪਣੀ ਆਹ।
ਉਹ ਤਾਂ ਕਰ ਲੈਂਦੇ ਆ।
ਹਾਂ, ਬਸ ਠੋਕਰ ਨਾ ਲੱਗੇ ਬਸ।
ਹਾਂ ਆਹ ਠੀਕ ਹੈ,
ਉਹ ਤਾਂ ਮੈਂ ਕਰ ਲੈਂਦਾ।
ਇੱਥੇ ਫੇਰ ਜਾਣਾ ਆਪਾਂ ਥੱਲੇ ਤੋਂ
ਫਿਰ ਮੈਂ ਚੱਲਿਆ ਜੀ।
ਦੂਰ ਹੋ ਕੇ ਚੱਲਿਓ ਭਾਈ।
ਹਾਂ, ਦੂਰ ਹੋ ਕੇ।
ਹੂੰ ਹੂੰ ਹੂੰ।
ਓਏ ਇਹਨੇ ਬੱਕਰੀਆਂ ਦਾ ਜੁਗਾੜ ਕਰਨਾ ਹੈ, ਇਹਨੇ ਬੱਕਰੀਆਂ ਦਾ
वो मोटर कौन चला दिया?
ਮੋ ਮੋਟਰ ਨਹੀਂ, ਪਾਣੀ ਪ੍ਰੈਸ਼ਰ ਤੇਜ਼ ਆ ਉਹਦਾ ਟੁੱਟੀ ਦਾ।
ਜੁਗਾੜ ਕਰਨਾ।
ਆਪੇ ਚੱਲ ਪਿਆ।
ਪਹਿਲਾਂ ਆਪਾਂ ਗੇਟ ਲਾ ਕੇ ਦੇਖ ਲੈਣਾ ਨਾ।
ਨਾ ਗੇਟ ਲੱਗ ਜਾਣਾ ਆ, ਇੱਥੇ ਫੇਰ ਹੋ ਜਾਣਾ ਗੇਟ।
ਲੱਗ ਜਾਣਾ ਆਰਾਮ ਨਾਲ ਗੇਟ ਤਾਂ।
ਰੋਜ਼ ਪਾਣੀ ਪਾਉਣਾ ਮੈਂ ਕਿਹਾ ਪਰ।
ਠੀਕ ਹੈ ਜੀ।
ਹਾਂ, ਤਾਂ ਹੀ ਸ਼ਾਇਦ ਚਾਰ ਦਿਨ ਪੈ ਗਿਆ ਨਾ ਪਾਣੀ, ਇਹਨੇ ਸੈੱਟ ਹੋ ਜਾਣਾ ਵਧੀਆ।
ਦੇਖੀ ਲਾ ਕੇ ਇੱਕ ਮਿੰਟ।
ਉੱਥੇ ਉਸ ਦਿਨ ਦੋ ਤਸਲਾ ਪਾਇਆ, ਉਹ ਸੁੱਕੀ ਸੈੱਟ ਹੋ ਗਈ ਹੈ, ਪਰ ਠੀਕ ਹੈ।
ਬਸ ਠੀਕ ਹੈ।
अब वो वाले देखना पड़ेगा ना।
ਇਹ ਵਾਲਾ ਵੀ ਹੋ ਜਾਊਗਾ, ਇਹ ਤਾਂ ਟੁੱਟਿਆ ਹੋਇਆ
ਉਹ ਕਰੋ ਨਾ, ਉਹ ਤਾਂ ਲੱਗਦਾ ਹਲੇ ਥੱਲੇ।
ਉਹ ਚੱਕ ਤੋਂ ਲੱਗਣਾ ਹੁਣ ਉਹ ਤਾਂ।
ਨਾ, ਇਹ ਚੱਕ ਕੇ ਲੱਗਦਾ।
ਟੁੱਟ ਗਿਆ।
ਹੂੰ
ਟਰਾਲੀ ਨੇ ਐਂ ਦਬਾ ਦੇਣਾ ਇਹ ਟਰਾਲੀ ਨੇ।
ਹੂੰ ਨਹੀਂ, ਹੁਣ ਦੇਖਦੇ ਹਾਂ ਜੀ।
ਬਸ ਠੋਕਰ ਨਾ ਲੱਗੇ, ਫੇਰ ਕੰਮ ਅੜ ਜਾਣਾ।
ਠੋਕਰ ਇੱਥੇ ਤਾਂ ਮੈਨੂੰ ਤਾਂ ਹੀ ਲੱਗਣਾ ਵੀ ਇੱਥੇ ਤੇਜ਼ ਕਰਦਾ ਹੈਂ।
ਹੁਣ ਨਹੀਂ ਠੋਕਰ ਲੱਗਣਾ।
ਹੁਣ ਨਹੀਂ ਲੱਗਣਾ। ਆਹ ਚੀਜ਼ ਬਸ ਠੋਕਰ ਲੱਗਦੀ ਸੀ ਉਹਦੇ।
ਦਬਾਊਗਾ ਤਾਂ ਹੈ ਇਹਨੂੰ ਵੀ, ਛੱਡਣਾ ਤਾਂ ਇਹਨੂੰ ਵੀ ਨਹੀਂ।
ਭਾਰੇ ਬਹੁਤ ਹੁੰਦੇ।
ਉਹ ਆ ਵੀ ਪਾਣੀ ਪੂਣੀ ਪਾ ਕੇ ਤੇ ਸੈੱਟ ਜਿਹਾ ਕਰ ਦੇਣਾ ਆਪਾਂ ਨੇ।
ਹੂੰ, ਉਹ ਫਰਸ਼ ਦੇ ਦੇਖ ਲਓ ਕਿਆ ਹਾਲ ਕਰਿਆ।
ਆੜ ਤਾਂ ਇਹਨੂੰ ਵੀ ਦੇਣਾ ਇਹਨੇ।
ਖੜੇ ਨਾ ਮੈਂ ਨਿਕਲ ਗਿਆ ਫੇਰ ਨਹੀਂ ਦਬ ਪੈਣਾ, ਜੇ ਨਿਕਲ ਗਿਆ ਨਾਲ ਦੀ ਨਾਲ।
ਹੂੰ ਪੂਰੇ ਮੂਹਰੇ ਨਾ ਹੈਗਾ ਇੱਥੇ ਇੱਥੇ ਨਾ ਹੋਰ ਪਤਲਾ ਪਤਲਾ ਜਿਹਾ ਸਾਹ ਮਿੱਟੀ ਲਿਆ ਇਹਦੇ ਉਹਦਾ ਆ ਪਿੱਛੇ ਰੋੜੇ ਜਿਹਾ ਕੱਢ ਦੋ ਸਾਈਡ ਯਾਰ।
ਇੱਥੇ ਜੰਮਣਾ ਹੈ ਨਹੀਂ, ਥੋੜਾ ਥੋੜਾ ਜੇ ਪਤਲਾ ਰਿਹਾ ਨਾ, ਉਹਨੇ ਪੁੱਟ ਹੋ ਜਾ ਕਰਨਾ।
ਹੈਂ।
ਮਾਲ ਜੰਮਦਾ।
ਹਾਂ ਹਾਂ, ਉਹ ਲਿਆ ਦੁਰਮਟ ਲਿਆ।
ਦੁਰਮਟ ਲੈ ਬਈ, ਦੱਬ ਦੋ ਇਹਦੇ ਨਾਲ। ਦੇਖਿਓ ਬਾਈ।
ਦੇਖਿਓ ਮਾੜਾ ਫੜੇ ਪਾ ਦਾ ਮਾੜਾ ਮਾੜਾ ਜਿਹਾ ਪਾਣੀ। ਮੈਂ ਮਿਸਤਰੀ ਨੂੰ ਕਹਿੰਦਾ ਵੀ ਇੱਥੇ ਨਾ ਪਾ ਕੇ ਸਾਲਾ ਸਰੀਰ ਪੱਕਾ ਹੀ ਕਰ ਦੇਣਾ ਤਾ ਲੰਬੇ ਲੰਬੇ ਸਾਲਾ, ਹੋਰ ਇਹਦੇ ਉੱਪਰ ਹੀ ਬਣਾ ਦੇਣੀ ਧੜਾ ਧੜਾ ਜਿਹਾ।
वो तो है मसला, वो मसला
ਹੈ ਕਿਹੜਾ?
ਉਹ ਮਸਾਲੇ ਨੇ ਸੈੱਟ ਨਹੀਂ ਨਾ ਹੋਣਾ।
वो वाला
ਉਹ ਮੂਹਰੇ ਕੁੱਟ ਦੋ ਇੱਕ ਸਿਰ ਤੇ ਆਹ ਚੀਜ਼, ਉਹਨੂੰ ਪੱਧਰਾ ਜਿਹਾ ਕਰੋ ਆਹ ਚੀਜ਼ ਪਹਿਲਾਂ, ਮੈਂ ਤਾਂ ਪਾਣੀ ਚ ਹੋਰ।
ਉਹ ਅੱਗੇ ਅੱਗੇ ਬਜਰੀ ਵੀ ਪਾ ਦਈਏ, ਉਹ ਮਾੜੀ ਰੋਕ ਜੀ ਲਾ ਦੇ ਤੇ ਆਹ ਮਾਲ ਵੀ ਹੈ।
ਹਾਂ ਹਾਂ ਹਾਂ।
लाग लाग।
ਦੱਬ ਦੋ ਇਹਨੂੰ ਹੁਣ।
ਹੂੰ ਬਜਰੀ ਇਹ ਤਾਂ ਉਦਾਂ ਸੈੱਟ ਹੋ ਜਾਊਗਾ ਸਵੇਰ ਤੱਕ।
ਹਾਂਜੀ, ਐ ਲੋਹੇ ਵਾਲਾ ਜ਼ਿਆਦਾ ਦੱਬਦੇ।
ਤੋੜਨਾ ਨਹੀਂ ਮਾਰਨਾ, ਮਾੜਾ ਜਿਹਾ ਸੈੱਟ ਹੀ ਕਰਨਾ ਇਹ।
ਤੇ ਇੱਧਰ ਦਿਖਾ ਦਈਏ, ਅੱਜ ਬਸ ਛੁੱਟੀ ਦੇ ਟਾਈਮ ਹੈ। ਅੱਜ ਕੰਮ ਇਹਨਾਂ ਨੇ ਕਿਆ ਕੰਮ ਕੀਆ ਅੱਜ
कौन?
ਤੁਮ?
हम इधर ले आएगा।
ਹਾਂ, ਇੱਟਾਂ ਲਗਾ ਦੀ।
हाँ,
इट्टा लगा दिया।
ਅੱਜ ਆਹ ਕੰਧ ਤਾਂ ਨਿਬੜ ਜਾਣਾ, ਉਹ ਪਿੱਛੇ ਬਾਥਰੂਮ ਦਾ ਵੀ ਨਿਬੇੜਤਾ ਇਹਨਾਂ ਨੇ। ਤੇ ਇਹ 'ਚ ਵੀ ਪਲੰਬਰ ਕੰਮ ਕਰ ਗਿਆ।
ਓਏ, ਇਹ ਇੱਟ ਰੱਖਿਆ ਗਿਆ ਉਰੇ।
है इटका मसले तो कहाँ रख देगा?
ਇਹ ਪ- ਪੜਾ ਮਸਾਲਾ ਉਹ ਪੜਾ, ਇਹ ਪੜਾ, ਇਹ।
ਦਿਲ ਚੰਦ ਫੜਾ ਦੇਗਾ।
हाँ जी।
ਦੋ ਦੋ ਚੱਕ ਲੈ। ਹੂੰ ਹੁਣ ਆ ਕੇ ਮੌਸਮ ਠੰਡਾ ਹੋਇਆ ਐਨ। ਹੋ ਗਿਆ ਟਰੈਕਟਰ। ਲੋ ਜੀ, ਲੋ ਜੀ, ਰੇਤਾ ਵੀ ਆ ਗਿਆ।
ਓਏ ਰੇਤੇ ਟਰਾਲੀ ਆ ਗਈ, ਸਵੇਰੇ ਖਾਲੀ ਕਰਾਂਗੇ ਇਹਨੂੰ। ਇੱਟ ਨਹੀਂ ਨਾ ਹੀ ਹਲੇ ਆਪਣੀ ਇੱਟ ਆਈ ਤੇ ਫੇਰ ਟਰਾਲੀ ਅੰਦਰ ਵਾੜਾਂਗੇ। ਤੇ ਮੋਰੇ ਵਾਲਾ ਵੀ ਐਨ ਪੱਕਾ ਹੋ ਗਿਆ।
ਦੇਵੀ ਬਣਾਤੀ ਪੱਕੀ ਹੈ।
ਉੱਧਰ ਆਪਣੀ ਇੱਟ ਵੀ ਵਿਕ ਗਈ, ਛੇ ਸੌ ਇੱਟ ਲੈ ਚੱਲੇ ਬਾਈ। ਤੇ ਆਪਣਾ ਐਨ ਹੋ ਗਿਆ। ਤੇ ਜਿਹੜਾ ਦਰਵਾਜ਼ਾ ਟੁੱਟਿਆ ਹੁਣ ਇਹ ਵੀ ਜੋੜੀਏ। ਇਹ ਸਵੇਰੇ ਟੁੱਟ ਗਿਆ, ਸਵੇਰੇ ਟੁੱਟਿਆ ਹੀ ਆ ਜੇ ਰੇਤਾ ਲਾਉਣ ਲੱਗੇ ਜਦ ਟੁੱਟਿਆ।
ਹੈਂ? ਹਾਂ।
ਅੱਛਾ, ਟਰਾਲੀ ਵੱਜੀ ਹੋਣੀ ਨਾਲ ਕਿ ਫੁੱਲ ਚੰਦ ਨੇ ਤੋੜਿਆ?
ਫੁੱਲ ਚੰਦ ਨੇ ਤੋੜਿਆ।
ਹਾਂ ਬਾਈ, ਫ- ਦਰਵਾਜ਼ਾ ਤੋੜਿਆ?
ਨਹੀਂ।
ਕੈਮਰੇ 'ਚ ਆ ਗਿਆ ਤੂੰ। ਸਹੀ ਹੈ, ਠੀਕ ਹੈ। ਤੇ ਲੋ ਬਈ, ਕੱਲ੍ਹ ਨੂੰ ਕਹਿੰਦੇ ਤਿੰਨ ਮਿਸਤਰੀ ਆਉਂਗੇ, ਕੱਲ੍ਹ ਨੂੰ ਰੇਲ ਬਣੂਗੀ ਇਹਨਾਂ ਦੀ। ਕੱਲ੍ਹ ਨੂੰ ਮੈਨੂੰ ਵੀ ਛੁੱਟੀ ਆ। ਤੇ ਕਰਦੇ ਵੀਡੀਓ ਬੰਦ। ਹੁਣ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਕੰਮ ਖਿੱਚੂਗੇ। ਕੱਲ੍ਹ ਨੂੰ ਕਿੰਨੇ ਕਿਤਨੇ ਮਿਸਤਰੀ ਆਏਗੇ?
ਕੱਲ ਨੂੰ ਤਿੰਨ।
ਤਿੰਨ ਆਏ ਸੀਗੇ, ਜੇ ਨਾ ਆਏ ਤੈਨੂੰ ਲਾ ਦੇਣਾ ਮਿਸਤਰੀ 'ਚ।
ਕੋਈ ਨਾ, ਮੈਂ ਲੱਗ ਜਾਏਗਾ।
ਠੀਕ ਹੈ। ਤੇ ਲਓ ਬਈ, ਕਰਦੇ ਵੀਡੀਓ ਬੰਦ। ਓਕੇ ਜੀ, ਬਾਏ ਬਾਏ।